ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਗੀਤ ਕ੍ਰਿਸ਼ਨ ਤੇ ਰਾਧਾ ਦਾ, ਨੋਕ ਝੋਕ ਵਾਲਾ। ਮੈਂ ਮਾਣੋ ਆਨੰਦ ਹੁਣ ਇਸ ਗੀਤ ਦਾ। ਵੇ ਤੂੰ ਨਿੱਤ ਜਮਨਾ ਤੇ ਜਾਨਾ ਤੇ ਉੱਥੇ ਤੇਰਾ ਕੀ ਰੱਖਿਆ ਕ੍ਰਿਸ਼ਨਾ, ਕ੍ਰਿਸ਼ਨਾ, ਤੇਰੇ ਦਰਸ਼ਨ ਦੀ ਸਾਨੂੰ ਤ੍ਰਿਸ਼ਨਾ। ਜੇ ਮੈਂ ਨਿੱਤ ਜਮਨਾ ਤੇ ਜਾਨਾ ਤੇ ਉਹ ਕੀ ਤੇਰੇ ਬਾਪ ਦੀ ਬਣੀ ਰਾਧੇ, ਰਾਧੇ, ਕਿ ਤੂੰ ਸਾਨੂੰ ਮਾਰ ਗਈ ਮਿਹਣੇ ਕਾਹਦੇ। ਵੇ ਤੂੰ ਛਾਲ ਜਮਨਾ ਵਿੱਚ ਮਾਰੀ, ਵੇ ਤੂੰ ਛਾਲ ਜਮਨਾ ਵਿੱਚ ਮਾਰੀ ਤੇ ਨਿੱਕੀ ਜਿਹੀ ਗੇਂਦ ਬਦਲੇ ਕ੍ਰਿਸ਼ਨਾ, ਕ੍ਰਿਸ਼ਨਾ, ਕਿ ਤੇਰੇ ਦਰਸ਼ਨ ਦੀ ਸਾਨੂੰ ਤ੍ਰਿਸ਼ਨਾ। ਜੇ ਮੈਂ ਛਾਲ ਗੰਗਾ ਵਿੱਚ ਮਾਰੀ ਤੇ ਤੂੰ ਕਿਹੜਾ ਆਣ ਕੱਢਿਆ ਰਾਧੇ, ਰਾਧੇ, ਕਿ ਤੂੰ ਸਾਨੂੰ ਮਾਰ ਗਈ ਮਿਹਣੇ ਕਾਹਦੇ। ਵੇ ਤੂੰ ਲੋਕਾਂ ਦੇ ਮਟਕੀਆਂ ਭੰਨਦਾ ਤੇ ਚੋਰੀ ਦਾ ਮੱਖਣ ਚੋਰੀ। ਤੂੰ ਲੋਕਾਂ ਦੀਆਂ ਮਟਕਾਂ ਭੰਨ ਕੇ ਤੇ ਚੋਰੀ ਦਾ ਤੂੰ ਮੱਖਣ ਖਾਨਾ ਕ੍ਰਿਸ਼ਨਾ, ਕ੍ਰਿਸ਼ਨਾ, ਕਿ ਤੇਰੇ ਦਰਸ਼ਨ ਦੀ ਸਾਨੂੰ ਤ੍ਰਿਸ਼ਨਾ। ਜੇ ਮੈਂ ਲੋਕਾਂ ਦਾ ਮੱਖਣ ਚੁਰਾਉਣਾ ਤੇ ਤੂੰ ਸਾਨੂੰ ਕਾਹਦੇ ਮਾਰ ਗਈ ਰਾਧੇ, ਤੂੰ ਮਿਹਣੇ ਮਾਰ ਗਈ ਸਾਨੂੰ ਕਾਹਦੇ। ਤੇਰੀ ਮਾਂ ਨੇ ਉਖਲਾਂ ਨਾਲ ਬੰਨ੍ਹਿਆ ਤੇ ਉੱਤੋਂ ਤੇਰੇ ਛਮਕਾਂ ਮਾਰੀਆਂ ਕ੍ਰਿਸ਼ਨਾ, ਕ੍ਰਿਸ਼ਨਾ, ਕਿ ਤੇਰੇ ਦਰਸ਼ਨ ਦੀ ਸਾਨੂੰ ਤ੍ਰਿਸ਼ਨਾ। ਜੇ ਮੇਰੀ ਮਾਂ ਨੇ ਉਖਲਾਂ ਨਾਲ ਬੰਨ੍ਹਿਆ ਤੇ ਤੂੰ ਕਿਹੜਾ ਆਣ ਖੋਲ੍ਹਿਆ ਰਾਧੇ, ਰਾਧੇ, ਕਿ ਤੂੰ ਸਾਨੂੰ ਮਾਰ ਗਈ ਮਿਹਣੇ ਕਾਹਦੇ। ਵੇ ਮੈਂ ਹੱਥ ਜੋੜ ਅਰਜ਼ ਗੁਜ਼ਾਰਾਂ ਤੇ ਮੈਂ, ਵੇ ਮੈਂ ਜੀ ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰਾਂ ਤੇ ਨਿਉ ਨਿਉ ਮੰਗਾਂ ਮਾਫ਼ੀਆਂ ਕ੍ਰਿਸ਼ਨਾ, ਕ੍ਰਿਸ਼ਨਾ, ਕਿ ਤੇਰੇ ਦਰਸ਼ਨ ਦੀ ਸਾਨੂੰ ਤ੍ਰਿਸ਼ਨਾ। ਕ੍ਰਿਸ਼ਨਾ, ਕਿ ਤੇਰੇ ਦਰਸ਼ਨ ਦੀ ਸਾਨੂੰ ਤ੍ਰਿਸ਼ਨਾ। ਤੂੰ ਜਿੱਤਿਆ ਤੇ ਮੈਂ ਹਾਰੀ, ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰੀ ਤੇ ਨਿਉ ਨਿਉ ਮੰਗਾਂ ਮਾਫ਼ੀਆਂ ਕ੍ਰਿਸ਼ਨਾ, ਕ੍ਰਿਸ਼ਨਾ, ਕਿ ਤੇਰੇ ਦਰਸ਼ਨ ਦੀ ਸਾਨੂੰ ਤ੍ਰਿਸ਼ਨਾ।